ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਹੁਣ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਜਿਹੜੇ ਖੇਤਾਂ ਦੇ ਆਲੇ ਦੁਆਲੇ ਜਦੋਂ ਮੁੰਜਰਾਂ ਨਿਕਲਦੀਆਂ ਨੇ, ਉਸ ਟਾਈਮ ਤੇ ਜਿਹੜਾ ਗੇੜੇ ਦੇਣ ਦੀ ਜਿਹੜੀ ਸਪੀਡ ਆ ਜਾਂ ਉਹ ਵੱਧ ਜਾਂਦੀ ਹੈ। ਮੁੰਜਰਾਂ ਦੇਖ ਕੇ ਝਾੜ ਦਾ ਅੰਦਾਜ਼ਾ ਲਾਉਣਾ ਕਿੰਨਾ ਨਿਕਲ ਸਕਦਾ, ਕਿਸ ਤਰ੍ਹਾਂ ਦਾ ਹੋ ਸਕਦਾ ਗਾ, ਜਾਂ ਆਪਾਂ ਕਹਿ ਲਈਏ ਕਿ ਦਾਣੇ ਦਾਗੀ ਹੋਣ ਦੇ ਨਾਲ ਜਾਂ ਮੁੰਜਰਾਂ ਜਿਹੜੀਆਂ ਜਿਵੇਂ ਕਿ ਆਹ ਦੇਖ ਰਹੇ ਹੋ ਤੁਸੀਂ ਖਾਲੀ ਰਹਿਣ ਦੇ ਨਾਲ ਕਿੱਥੇ ਜੇ ਝਾੜ ਜਾ ਸਕਦੇ ਨੇ। ਕਾਫੀ ਸਾਰੇ ਸਵਾਲ ਨੇ ਜਿਹੜੇ ਕਿਸਾਨ ਭਰਾਵਾਂ ਦੇ ਦਿਮਾਗ ਦੇ ਵਿੱਚ ਘੁੰਮ ਰਹੇ ਹੁੰਦੇ ਨੇ ਫਸਲ ਨੂੰ ਦੇਖ ਕੇ, ਕਿਉਂਕਿ ਅਗਲੇ ਟਾਈਮਾਂ ਦੇ ਵਿੱਚ ਉਸ ਰਿਜ਼ਲਟ ਦੇ ਆਉਣ ਦਾ ਟਾਈਮ ਹੁੰਦਾ ਜਿਹੜੀ ਕਿ ਆਪਾਂ ਨੇ ਪਿਛਲੇ ਦਿਨਾਂ ਦੇ ਵਿੱਚ ਖਾਦਾਂ ਵਗੈਰਾ ਪਾਈਆਂ ਨੇਗੀਆਂ, ਜੋ ਵੀ ਆਪਾਂ ਨੇ ਸੇਵਾ ਕੀਤੀ ਹੈ ਇਹਦੀ, ਇਹਦੇ 'ਤੇ ਮਿਹਨਤ ਕੀਤੀ ਹੈ, ਤਾਂ ਹੁਣ ਆਪਾਂ ਉੱਥੇ ਕਿਤੇ ਨਾ ਕਿਤੇ ਇਹ ਆਸ ਰੱਖਦੇ ਹੁੰਦੇ ਹਾਂ ਕਿ ਇੱਕ ਚੰਗਾ ਝਾੜ ਆਪਾਂ ਲੈ ਸਕੀਏ। ਪਰ ਬਹੁਤ ਸਾਰੇ ਕਿਸਾਨ ਭਰਾ ਇਸ ਚੀਜ਼ ਨਾਲ ਨਿਰਾਸ਼ਤਾ 'ਚ ਚਲੇ ਜਾਂਦੇ ਨੇ ਕਿ ਜਦੋਂ ਉਹ ਦੇਖਦੇ ਨੇ ਕਿ ਇਸ ਤਰੀਕੇ ਦੀਆਂ ਜਿਹੜੀਆਂ ਮੁੰਜਰਾਂ ਨੇਗੀਆਂ, ਉੱਤੋਂ ਉਹ ਜਦੋਂ ਦੋ ਦੋ ਚਾਰ ਚਾਰ ਦਾਣੇ ਇਸ ਤਰੀਕੇ ਦੇ ਨਾਲ ਮਿਸਿੰਗ ਦਿਖਾਈ ਦਿੰਦੇ ਨੇ ਕਿਤੇ ਨਾ ਕਿਤੇ, ਜਾਂ ਦਾਗੀ ਦਾਣੇ ਦਿਖਾਈ ਦਿੰਦੇ ਨੇ, ਤਾਂ ਉੱਥੇ ਉਹ ਨਿਰਾਸ਼ ਹੋ ਕੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਸਵਾਲ ਚੱਲਦਾ ਕਿ ਸ਼ਾਇਦ ਝਾੜ ਜਿਹੜਾ ਘੱਟ ਸਕਦਾ, ਝਾੜ ਆ ਜਿਹੜਾ ਉਹ ਘੱਟ ਸਕਦਾ ਜਾਂ ਨਾ ਇਸ ਚੀਜ਼ ਦੇ ਨਾਲ, ਜਾਂ ਕਿੰਨਾ ਕੁ ਘੱਟ ਸਕਦਾ। ਕਿਉਂਕਿ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਕੁਛ ਕੁ ਮੁੰਜਰਾਂ ਜਿਨ੍ਹਾਂ ਨੇ ਜਿਨ੍ਹਾਂ ਦੀਆਂ ਕਿ ਪੰਜ ਸੱਤ ਦਾਣੇ ਘੱਟੋ ਘੱਟ ਮਿਸਿੰਗ 'ਚ ਨੇ, ਅਤੇ ਕੁਛ ਕੁ ਮੁੰਜਰਾਂ ਜਿੰਨਾਂ ਹੁੰਦੀਆਂ ਨੇ ਜਿਹਦਾ ਇੱਕ ਜਾਂ ਦੋ ਦਾਣਿਆਂ ਤੱਕ ਮਿਸ ਹੁੰਦੇ ਨੇ। ਉਹਦੇ ਬਾਰੇ ਗੱਲ ਕਰਦੇ ਕਿਸਾਨ ਭਰਾਵੋ। YouTube 'ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਦੀ ਨਾਲ ਫੇਸਬੁੱਕ ਪੇਜ ਆ ਜਿਹੜਾ ਉਹਨੂੰ ਫੋਲੋ ਕਰ ਲਓ। ਸਭ ਤੋਂ ਵੱਧ ਕਿਸਾਨ ਭਰਾਵੋ ਜੇਕਰ ਇਹ ਪ੍ਰੋਬਲਮ ਦੇਖੀ ਗਈ ਹੈ ਤਾਂ ਪੀ ਆਰ ਇੱਕ ਸੌ ਛੱਬੀ ਝੋਨੇ ਦੇ ਵਿੱਚ ਦੇਖੀ ਗਈ ਹੈ। ਦੇਖੀ ਵੀ ਉਸ ਝੋਨੇ ਦੇ ਵਿੱਚ ਜ਼ਿਆਦਾ ਗਈ ਹੈ ਜਿਹੜੇ ਝੋਨੇ ਇਸ ਤੋਂ ਪਹਿਲਾਂ ਨਸਾਰਾ ਲੈ ਕੇ ਮੁੰਜਰਾਂ ਮੁੜਨ ਵੱਲ ਨੂੰ ਚੱਲ ਪਏ। ਕਹਿਣ ਦਾ ਭਾਵ ਜਿਨ੍ਹਾਂ ਦਾ ਨਸਾਰਾ ਕੰਪਲੀਟ ਹੋ ਗਿਆ, ਜਿਵੇਂ ਕਿ ਆਹ ਝੋਨਾ ਤੁਸੀਂ ਦੇਖ ਰਹੇ ਹੋ, ਇਹਦਾ ਅਜੇ ਨਸਾਰਾ ਕੰਪਲੀਟ ਨਹੀਂ ਹੋਇਆ। ਇਹਦੇ ਵਿੱਚ ਤੁਸੀਂ ਆਪਾਂ ਤੁਹਾਨੂੰ ਦਿਖਾ ਵੀ ਸਕਦੇ ਹਾਂ ਕਿ ਬਹੁਤ ਘੱਟ ਮੁੰਜਰਾਂ ਤੁਹਾਨੂੰ ਦਿਖਾਈ ਦੇਣਗੀਆਂ ਜਿਹੜੀਆਂ ਅਜਿਹੇ ਤਰੀਕੇ ਦੀਆਂ ਹੋਣਗੀਆਂ। ਹੋਣਗੀਆਂ ਜ਼ਰੂਰ, ਇਹ ਨਹੀਂ ਹੈਗਾ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਨਾ ਹੋਣਗੀਆਂ, ਕਿਉਂਕਿ ਦੇਖੋ ਇੱਥੇ ਇੱਕ ਮੁੰਜਰ ਤੁਹਾਨੂੰ ਦਿਖਾਈ ਦਿੰਦੀ ਆ, ਪਰ ਹੋਰ ਜ਼ਿਆਦਾਤਰ ਮੁੰਜਰਾਂ ਦੇ ਵਿੱਚ ਆਹ ਦੇਖ ਸਕਦੇ ਹੋ ਤੁਸੀਂ, ਇਹਨਾਂ ਮੁੰਜਰਾਂ ਨੂੰ ਦੇਖ ਸਕਦੇ ਹੋ, ਇਹਨਾਂ ਨੂੰ ਦੇਖ ਸਕਦੇ ਹੋ, ਜ਼ਿਆਦਾਤਰ ਮੁੰਜਰਾਂ ਦੇ ਵਿੱਚ ਇਹ ਪ੍ਰੋਬਲਮ ਜਿਹੜਾ ਥੋੜ੍ਹਾ ਜਿਹਾ ਹੁਣ ਨਿਸਰ ਰਿਹਾ ਝੋਨਾ ਉਹਦੇ ਵਿੱਚ ਨਹੀਂ ਹੈਗੀ। ਅਤੇ ਆਹ ਵਾਲੇ ਹੈਗੇ ਇਹ ਅਗੇਤੇ ਝੋਨੇ ਨੇ, ਲੰਮੇ ਟਾਈਮ ਵਾਲੇ ਝੋਨੇ ਨੇ, ਇਹਨਾਂ ਦਾ ਵੀ ਨਸਾਰਾ ਜਿਹੜਾ ਆਪਾਂ ਕਹਿ ਲਈਏ ਜਿਵੇਂ ਕਿ ਥੋੜ੍ਹਾ ਜਿਹਾ ਟਾਈਮ 'ਤੇ ਲੱਗੀ ਹੋਈ ਜਿਹੜੀ ਪੀ ਆਰ ਇੱਕ ਸੌ ਛੱਬੀ ਹੁੰਦੀ ਆ, ਤਾਂ ਉਹਦੇ ਹਿਸਾਬ ਦੇ ਨਾਲ ਇਹ ਅਗੇਤੀ ਲੱਗੀ ਹੁੰਦੀ ਆ, ਤਾਂ ਇਹਦਾ ਨਸਾਰਾ ਵੀ, ਕਹਿਣ ਦਾ ਭਾਵ ਦੋਨਾਂ ਵਰਾਇਟੀਆਂ ਦਾ ਨਸਾਰਾ ਲੰਮੇ ਟਾਈਮ ਵਾਲੀ ਅਤੇ ਪਛੇਤੇ ਟਾਈਮ ਵਾਲੀ ਜਿਹੜੀਆਂ ਦਾ ਨਸਾਰਾ ਅੱਜ ਤੋਂ ਹਫ਼ਤਾ ਪਹਿਲਾਂ ਹੋ ਗਿਆ, ਹੁਣ ਮੁੰਜਰਾਂ ਮੁੜਨ ਵੱਲ ਨੂੰ ਜਾ ਰਹੀਆਂ ਨੇ, ਥੋੜ੍ਹੀਆਂ ਥੋੜ੍ਹੀਆਂ ਮੁੰਜਰਾਂ ਮੁੜੀਆਂ ਦਿਖਾਈ ਦਿੰਦੀਆਂ ਨੇ, ਤਾਂ ਉੱਥੇ ਕਿਤੇ ਨਾ ਕਿਤੇ ਜ਼ਿਆਦੇ ਆ। ਇਹਦੇ ਬਾਰੇ ਜੇਕਰ ਆਪਾਂ ਥੋੜ੍ਹਾ ਜਿਹਾ ਪਿਛਲੇ ਸਾਲ 'ਚ ਜਾਈਏ ਤਾਂ ਪਿਛਲੇ ਸਾਲ ਵੀ ਪੀ ਆਰ ਇੱਕ ਸੌ ਛੱਬੀ ਦੇ ਖਾਸ ਕਰਕੇ ਇਹ ਪ੍ਰੋਬਲਮ ਆਈ ਸੀ, ਤਾਂ ਉੱਥੇ ਕਿਤੇ ਨਾ ਕਿਤੇ ਦੇਖੋ ਜਿਹੜੇ ਦਾਣਿਆਂ ਦੀ ਤੁਹਾਡੇ ਮਿਸਿੰਗ ਹੈਗੀ ਆ, ਜਿਹੜੀਆਂ ਮੁੰਜਰਾਂ ਦੇ ਵਿੱਚ ਆਪਾਂ ਨੂੰ ਦਿਖਾਈ ਦੇ ਰਹੀ ਹੈ ਮਿਸਿੰਗ ਆ, ਪੰਜ ਦਾਣੇ, ਸੱਤ ਦਾਣੇ, ਦੋ ਦਾਣੇ, ਚਾਰ ਦਾਣੇ, ਤਾਂ ਉਹਨਾਂ ਦੇ ਨਾਲ ਝਾੜ ਘਟਣਾ ਹੀ ਘਟਣਾ। ਹੁਣ ਬਹੁਤ ਸਾਰੇ ਕਿਸਾਨ ਭਰਾ ਅੰਦਾਜ਼ੇ ਲਾ ਰਹੇ ਨੇ ਕਿ ਇਸ ਵਾਰ ਜਿਹੜਾ ਝਾੜ ਆ ਉਹ ਟੌਪ ਦਾ ਆਊਗਾ। ਟੌਪ ਦਾ ਝਾੜ ਬਿਲਕੁਲ ਨਹੀਂ ਆ ਸਕਦਾ ਇਸ ਵਾਰ। ਇਸ ਵਾਰ ਝਾੜ ਨੇ ਜਿਹੜੇ ਐਵਰੇਜ ਰਹਿਣ ਦੀ ਉਮੀਦ ਆ, ਜਿੱਥੋਂ ਤੱਕ ਕਿ ਹੁਣ ਆਪਾਂ ਨੂੰ ਦਿਖਾਈ ਦੇ ਰਹੇ ਨੇ ਆਪਣੇ ਝੋਨੇ, ਕਿਉਂਕਿ ਇਕੱਲੇ ਪੱਤਿਆਂ ਨਾਲ, ਇਕੱਲਾ ਸਟਰਕਚਰ ਵੱਧ ਜਾਣ ਨਾਲ ਝਾੜ ਨਹੀਂ ਵੱਧਦਾ। ਝਾੜ ਵੱਧਦਾ ਹੁੰਦਾ ਗਾ ਮੁੰਜਰਾਂ ਵੱਧ ਜਾਣ ਨਾਲ। ਜਿਹੜੇ ਸਾਲ ਕਿਣਮਣ ਕਣੀ ਜ਼ਿਆਦਾ ਹੁੰਦੀ ਆ, ਪੱਤਾ ਸੱਤਾ ਜ਼ਿਆਦਾ ਚੜ੍ਹ ਜਾਂਦਾ, ਉਸ ਸਾਲ ਆਪਾਂ ਜਿਹੜਾ ਝਾੜ ਹੈਗਾ ਉਹਦੀ ਜ਼ਿਆਦਾ ਦੀ ਆਸ ਨਹੀਂ ਲਾ ਸਕਦੇ। ਠੀਕ ਝਾੜ ਰਹਿ ਸਕਦੇ ਐਵਰੇਜ। ਪਰ ਇਹਦੇ ਕਰਕੇ ਗੱਲ ਮੇਨ ਇਹਦੀ ਹੈ, ਇਹਦੇ ਕਰਕੇ ਕੀ ਝਾੜ ਆ, ਇਹਦੇ ਕਰਕੇ ਕਿਸਾਨ ਭਰਾਵੋ ਕੁਆਂਟਲ ਤੋਂ ਦੋ ਕੁਆਂਟਲ ਤੱਕ ਦਾ ਜਿਹੜਾ ਝਾੜ ਆ ਉਹ ਜ਼ਰੂਰ ਘਟ ਸਕਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਹੁਣ ਇੱਥੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਕਿੰਨਾ ਝਾੜ ਨਿਕਲੂ ਤੇ ਕਿੰਨਾ ਘਟ ਸਕਦਾ, ਕਿਉਂਕਿ ਵੱਖੋ ਵੱਖਰੇ ਖੇਤਾਂ ਦੇ ਵਿੱਚ ਵੱਖੋ ਵੱਖਰਾ ਝਾੜ ਆਉਣਾ, ਤੋਲ ਕੇ ਨਹੀਂ ਪਾਇਆ ਹੁੰਦਾ, ਇਸੇ ਕਰਕੇ ਆਪਾਂ ਨੂੰ ਪਤਾ ਨਹੀਂ ਲੱਗਦਾ। ਤਾਂ ਹੁਣ ਮੇਨ ਗੱਲ ਕੀ ਹੈ ਕਿਸਾਨ ਭਰਾ, ਸਭ ਤੋਂ ਵੱਡੀ ਗੱਲ ਪੀ ਆਰ ਇੱਕ ਸੌ ਛੱਬੀ ਦੇ ਵਿੱਚ ਜੇਕਰ ਆਪਾਂ ਚੰਗੇ ਤਰੀਕੇ ਦੇ ਨਾਲ ਉਸ ਟਾਈਮ 'ਤੇ ਐਨ ਪੀ ਕੇ ਵਗੈਰਾ ਹੋਰ ਖੁਰਾਕੀ ਤੱਤਾਂ ਦੀ ਬਹੁਤ ਜ਼ਿਆਦਾ ਪੂਰਤੀ ਕਰਨੀ ਪੈਂਦੀ ਹੈ, ਕਿਉਂਕਿ ਜਿਹੜੀ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਹੈ, ਕਹਿਣ ਨੂੰ ਇਹ ਬੱਤੀ ਕੁਇੰਟਲ ਤੱਕ ਦਾ ਝਾੜ ਦਿੰਦੀ ਹੈ, ਪਰ ਇਹ ਚਾਲੀ ਪਲੱਸ ਵੀ ਜਾਂਦੀ ਹੈ ਜੇਕਰ ਇਹਨੂੰ ਸਹੀ ਲੈਬ ਦੀ ਤਰ੍ਹਾਂ ਪਾਉਣ ਪਾਣੀ, ਮੌਸਮ, ਖਾਦ ਖੁਰਾਕ ਤੇ ਇਹਦੀ ਚੰਗੀ ਸੇਵਾ ਹੋ ਜੇ, ਤਾਂ ਜਿਹੜਾ ਇਹਦਾ ਝਾੜ ਉਹ ਆਪਾਂ ਸੋਚ ਵੀ ਨਹੀਂ ਸਕਦੇ ਕਿੰਨਾ ਕੁ ਨਿਕਲ ਸਕਦਾ। ਸੋ ਝਾੜ ਦੇ ਵਿੱਚ ਕਹਿਣ ਦਾ ਭਾਵ ਇਸ ਚੀਜ਼ ਦੇ ਨਾਲ ਜਿਹੜੀਆਂ ਮੁੰਜਰਾਂ ਖਾਲੀ ਨੇ ਥੋੜ੍ਹਾ ਮੋਟਾ ਫਰਕ ਪੈ ਸਕਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਪਿਛਲੇ ਸਾਲ ਆਪਾਂ ਇਸ ਵਿਸ਼ੇ 'ਤੇ ਵੀਡੀਓ ਵੀ ਪਾਈ ਸੀ, ਉਸ ਤਰੀਕੇ ਦੀ ਜਿਸ ਤਰ੍ਹਾਂ ਪਿਛਲੇ ਸਾਲ ਦਾ ਤਜਰਬਾ ਦੇਖਿਆ, ਉਦੋਂ ਪਿਛਲੇ ਸਾਲਾਂ ਦੇ ਤਜਰਬੇ ਦੇਖੇ, ਤਾਂ ਉਸ ਆਪਾਂ ਕਹਿ ਲਈਏ ਬੇਸ 'ਤੇ ਉਸ ਹਿਸਾਬ ਦੇ ਨਾਲ ਆਪਾਂ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਕਰ ਰਹੇ ਕਿ ਝਾੜ ਦਾ ਕਿੰਨਾ ਕੁ ਧੱਕਾ ਲੱਗ ਸਕਦਾ। ਹੁਣ ਕੋਈ ਵੀ ਮੁੰਜਰ ਆ, ਕੋਈ ਵੀ ਦਾਣਾ ਗਾ, ਜੇਕਰ ਇਸ ਤਰੀਕੇ ਦਾ ਜੇਕਰ ਆਪਣੇ ਪੰਜ ਪੰਜ ਚਾਰ ਚਾਰ ਦਾਣੇ ਮੁੰਜਰਾਂ ਦੇ ਉੱਪਰੋਂ ਉੜਦੇ ਨੇਗੇ, ਜਾਂਦੇ ਨੇਗੇ, ਤਾਂ ਇੱਥੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਆਪਣਾ ਝਾੜ ਆ ਜਿਹੜਾ ਉਹਨੂੰ ਕਿਤੇ ਨਾ ਕਿਤੇ ਜਾ ਕੇ ਧੱਕਾ ਨਹੀਂ ਲੱਗੂਗਾ। ਤੇ ਅਗਲੀ ਗੱਲ ਆ ਗਈ ਕਿਸਾਨ ਭਰਾਵੋ, ਜਿਹੜਾ ਦਾਣੇ ਦਾਗੀ ਹੋਏ ਨੇ, ਬਹੁਤ ਸਾਰੇ ਦਾਣੇ ਨੇ ਜਿਹੜੇ ਕਾਲੇ ਦਾਣੇ ਹੋਏ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਡਿਸਕਲਰ ਹੋ ਗਿਆ ਦਾਣਾ। ਜਿਹੜਾ ਤਾਂ ਦੇਖੋ ਦਾਣਾ ਹੀ ਆਪਾਂ ਕਹਿ ਲਈਏ ਬਣੇ ਹੀ ਨਹੀਂ ਹੈਗਾ, ਜਿਹੜੀ ਫੋਕ ਰਹਿ ਗਈ ਉਹਨੂੰ ਆਪਾਂ ਦਾਣਾ ਵੀ ਨਹੀਂ ਕਹਿ ਸਕਦੇ। ਉਹਨੇ ਤਾਂ ਦੇਖੋ ਆਪਾਂ ਨੂੰ ਵੀ ਪਤਾ ਝਾੜ ਦੇ ਵਿੱਚ ਕਿੱਥੇ ਹਿੱਸਾ ਪਾਉਣਾ ਗਾ। ਤੇ ਜਿਹੜਾ ਦਾਣਾ ਬਣ ਗਿਆ, ਭਾਵੇਂ ਉਹ ਉੱਤੋਂ ਕਿੰਨਾ ਵੀ ਦਾਗੀ ਆ, ਉਹ ਤੁਹਾਨੂੰ ਕਿਸੇ ਵੀ ਤਰੀਕੇ ਦਾ ਘਾਟਾ ਨਹੀਂ ਦੇ ਕੇ ਜਾਂਦਾ ਝਾੜ ਦੇ ਵਿੱਚ। ਉਹ ਕਿਸ ਤਰੀਕੇ ਨਾਲ ਆਪਾਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ, ਜਿਵੇਂ ਕਿ ਇੱਥੇ ਕਾਫੀ ਸਾਰੇ ਦਾਣੇ ਤੁਹਾਨੂੰ ਦਿਖਾਈ ਦੇ ਦੇਣਗੇ। ਜਿਵੇਂ ਕਿ ਆਹ ਮੁੰਜਰ ਆ, ਵੈਸੇ ਇਹ ਮੁੰਜਰ ਬਹੁਤ ਸਾਫ਼ ਪਈ ਹੈ, ਪਰ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਦੇਖ ਸਕਦੇ ਹੋ ਤੁਸੀਂ ਜਿਹੜੀ ਸਟੇਜ 'ਤੇ ਜਿਸ ਤਰੀਕੇ ਦੇ ਨਾਲ ਮੁੰਜਰ ਹੁੰਦੀ ਹੈ। ਜਿਵੇਂ ਕਿ ਆਪਾਂ ਤੁਹਾਨੂੰ ਆਹ ਵਾਲਾ ਝੋਨਾ ਦਿਖਾਇਆ, ਇਹਦੀ ਇਹ ਥੋੜ੍ਹਾ ਜਿਹਾ ਪਸੇਤ ਆ, ਇਹਦੇ 'ਚ ਇਹਦੇ 'ਚ ਥੋੜ੍ਹੀ ਜਿਹੀ ਇਹਦੇ ਨਾਲੋਂ ਪਸੇਤ ਆ, ਤਾਂ ਇਹ ਮੁੰਜਰਾਂ ਜ਼ਿਆਦਾ ਮੁੜ ਗਈਆਂ। ਵੈਰਾਈਟੀ ਭਾਵੇਂ ਇੱਕੋ ਹੀ ਆ। ਆਹ ਦਾਣਾ ਦੇਖ ਸਕਦੇ ਹੋ ਤੁਸੀਂ, ਦਾਗੀ ਦਾਣਾ। ਹੁਣ ਆਪਾਂ ਇਹਨੂੰ ਤੋੜੀਏ ਤਾਂ ਤੋੜ ਕੇ ਜੇਕਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿਸਾਨ ਭਰਾਵੋ, ਅਜੇ ਚੌਲ ਤਾਂ ਨਹੀਂ ਬਣਿਆ, ਪਰ ਚੌਲ ਵੀ ਬਣ ਜਾਣਾ ਅਗਲੇ ਦਿਨਾਂ ਦੇ ਵਿੱਚ ਜਦੋਂ ਦੋਧਾ ਭਰਿਆ ਹੋਇਆ। ਦੋਧਾ ਦੇਖ ਸਕਦੇ ਹੋ ਤੁਸੀਂ ਚੰਗੇ ਤਰੀਕੇ ਦੇ ਨਾਲ ਇਹਦੇ ਵਿੱਚ ਭਰਿਆ ਹੋਇਆ ਦੁੱਧ। ਮੈਂ ਮਹਿਸੂਸ ਕਰੋ ਹੱਥ ਤੇ ਲੱਗਿਆ ਇਹ, ਹੁਣ ਦੇਖ ਸਕਦੇ ਹੋ ਕੈਮਰਾ ਸਹੀ ਹੈ, ਇੱਥੇ ਦੇਖੋ। ਕਹਿਣ ਦਾ ਭਾਵ ਜਿਹੜੇ ਦਾਣੇ ਦਾਗੀ ਨੇ, ਜਿਹੜੇ ਦਾਣਿਆਂ ਦੇ ਉੱਤੇ ਬਲੈਕ ਕਲਰ ਦਾ ਤੁਹਾਨੂੰ ਲੱਗਦਾ, ਉਹ ਸਿਰਫ ਤੇ ਸਿਰਫ ਸਿਲਕੀ ਦਾਗੀ ਆ। ਬਹੁਤ ਸਾਰੀਆਂ ਮੁੰਜਰਾਂ ਤੁਹਾਨੂੰ ਅਜਿਹੀਆਂ ਮਿਲ ਜਾਣਗੀਆਂ ਜਿਨ੍ਹਾਂ ਦਾ ਕਿ ਜਿਹੜਾ ਰੂਪ ਆ ਉਹਨੂੰ ਆਪਾਂ ਡਿਸਕਲਰ ਕਹਿ ਸਕਦੇ ਹਾਂ, ਪਰ ਉੱਥੇ ਕਿਤੇ ਨਾ ਕਿਤੇ ਜਿਹੜਾ ਝਾੜ ਹੈਗਾ ਉਹ ਝਾੜ ਨਹੀਂ ਘਟਦਾ। ਉਹਦੇ ਨਾਲ ਝਾੜ ਘਟਣਾ ਜਿਹੜੀ ਕਿਤੇ ਨਾ ਕਿਤੇ ਜਿਹੜੀ ਥੋੜ੍ਹੀ ਮੋਟੀ ਜਾਂ ਤਾਂ ਫੋਕ ਬਣ ਗਈ ਜਾਂ ਇਸ ਤਰੀਕੇ ਦੀ ਕੋਈ ਵੀ ਪ੍ਰੋਬਲਮ ਆ ਗਈ, ਜਿਵੇਂ ਕਿ ਇਸ ਮੁੰਜਰ ਨੂੰ ਆਈ ਆ ਸਪੈਸ਼ਲੀ, ਅਤੇ ਜਾਂ ਜਿਹੜੇ ਦਾਣੇ ਜਿਹੜੀਆਂ ਉੱਤੋਂ ਮੁੰਜਰਾਂ ਥੋੜ੍ਹੀਆਂ ਜਿਹੀਆਂ ਆਪਾਂ ਕਹਿ ਲਈਏ ਤੁਹਾਨੂੰ ਜਿਨ੍ਹਾਂ ਦੇ ਵਿੱਚ ਕਿ ਦਾਣੇ ਨਹੀਂ ਹੈਗਾ ਜਾਂ ਜਾਂ ਜਿਹੜੀਆਂ ਮੁੰਜਰਾਂ ਲੱਗੀਆਂ ਹੀ ਨਹੀਂ ਹੈਗੀਆਂ। ਇੱਥੇ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਇਹਦਾ ਨਸਾਰਾ ਹੋਇਆ, ਜਦੋਂ ਇਹਦੀ ਜਿਹੜੀ ਹੈਗੀ ਸੀ ਸਟੇਜ ਸੀ ਗੋਭ ਦੀ, ਗੋਭ ਦੇ ਵਿੱਚੋਂ ਨਿਕਲਣ ਦੀ, ਉਸ ਟਾਈਮ ਦੇ ਉੱਤੇ ਜਿਹੜਾ ਮੌਸਮ ਸੀਗਾ ਉਹਦਾ ਪ੍ਰਭਾਵ ਇਹਦੇ 'ਤੇ ਦੇਖਣ ਨੂੰ ਮਿਲਿਆ। ਪਿਛਲੇ ਸਾਲਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜਾ ਜ਼ਿਆਦਾਤਰ ਪੀ ਆਰ ਇੱਕ ਸੌ ਛੱਬੀ ਨੂੰ ਇਹ ਪ੍ਰੋਬਲਮ ਆਉਂਦੀ ਹੁੰਦੀ ਸੀ, ਇਸ ਵਾਰ ਪੂਸਾ ਵਰਗੀਆਂ ਜਾਂ ਹੋਰ ਕਿਸਮਾਂ 'ਤੇ ਵੀ ਹੈਗੀ ਹੈ। ਤਾਂ ਉੱਥੇ ਝਾੜ ਘਟਣ ਤੋਂ ਆਪਾਂ ਇਹਦਾ ਇਨਕਾਰ ਨਹੀਂ ਕਰ ਸਕਦੇ। ਕਹਿਣ ਦਾ ਭਾਵ ਕੁਛ ਪਰਸੈਂਟ ਤੱਕ ਘੱਟ ਜੂਗਾ। ਤੁਹਾਡੇ ਅੱਸੀ ਮਣ ਨਿਕਲਦਾ ਪਝੱਤਰ ਨਿਕਲਿਆ, ਪਝੱਤਰ ਮਣ ਨਿਕਲਦਾ ਸੱਤਰ ਨਿਕਲਿਆ, ਨੱਬੇ ਨਿਕਲਦਾ ਪਚਾਸੀ ਨਿਕਲਿਆ, ਕਿੰਨਾ ਵੀ ਨਿਕਲਦਾ ਪੰਜ ਚਾਰ ਮਣ ਝਾੜ ਘਟਣੀ ਘਟਣਾ। ਇੱਥੇ ਇਹ ਨਹੀਂ ਹੈਗਾ ਕਿ ਆਪਾਂ ਕਹਿ ਲਈਏ ਕਿ ਆਪਣੇ ਤਾਂ ਜੀ ਸੱਠ ਮਣੀ ਹੋਊ ਜਾਂ ਆਪਣੇ ਨੱਬੇ ਪਚਾਨਵੇਂ ਨਿਕਲਦਾ ਸੀ ਨੱਬੇ ਮਣੀ ਹੋਊ। ਕਿਸਾਨ ਭਰਾਵੋ, ਮੁੱਕਦੀ ਗੱਲ ਆ ਜਿਹੜੀ ਝਾੜ ਦੀ ਉਹ ਇਹੀ ਆ ਕਿ ਜਿੰਨਾ ਕੁ ਆਪਣਾ ਹੋਇਆ ਮੁੰਜਰਾਂ ਖਾਲੀ ਹੋਈਆਂ ਨੇ ਉੱਤੋਂ, ਉੱਥੇ ਕਿਤੇ ਨਾ ਕਿਤੇ ਉਹ ਆਪਾਂ ਕਹਿ ਸਕਦੇ ਹਾਂ ਝਾੜ ਘਟੂਗਾ ਹੀ ਘਟੂਗਾ ਜਿੰਨੇ ਦਾਣੇ ਗਏ ਨੇ। ਪਰ ਇੱਥੇ ਇਹ ਨਹੀਂ ਹੈਗਾ ਕਿ ਇੰਨੇ ਕੁਆਂਟਲ ਦੇ ਵਿੱਚੋਂ ਇੰਨੇ ਕੁ ਦਾਣੇ ਜਾਣਗੇ, ਜਾਣਗੇ ਜ਼ਰੂਰ, ਪਰ ਕੁਛ ਪਰਸੈਂਟ ਝਾੜ ਘਟਣੀ ਘਟਣਾ। ਫਿਰ ਵੀ ਜਿੰਨਾ ਵੀ ਹੋਣਾ ਆਪਾਂ ਨੂੰ ਹੜ੍ਹ ਪ੍ਰਭਾਵਿਤ ਏਰੀਏ ਜਾਂ ਹੋਰ ਦੇਖ ਕੇ ਅਤੇ ਉੱਥੇ ਸੋਚ ਕੇ ਆਪਾਂ ਨੂੰ ਥੋੜ੍ਹਾ ਮੋਟਾ ਸਬਰ ਸੰਤੋਖ ਤੋਂ ਕੰਮ ਲੈਣਾ ਪੈਣਾ। ਅਤੇ ਬਾਕੀ ਵਾਹਿਗੁਰੂ ਭਲੀ ਕਰਨ ਅੱਗੇ ਫਸਲਾਂ 'ਤੇ, ਕਿਉਂਕਿ ਟਾਈਮ ਆ ਜਿਹੜਾ ਫਸਲਾਂ ਵਾਸਤੇ, ਕੋਈ ਆਪਾਂ ਕਹਿ ਨਹੀਂ ਸਕਦੇ ਕਿ ਜਿਹੜਾ ਮੌਸਮ ਆ ਉਹ ਵੀ ਬਾਹਲਾ ਵਧੀਆ ਹੈਗਾ, ਉਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉਲਟੀ ਚੱਲੀ ਤੁਰਿਆ ਜਾਂਦਾ ਗਾ। ਸੋ ਵੀਡੀਓ ਦੇ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।